ਭਾਈਵਾਲ ਹੈਗਾ ਪ੍ਰਵੀਨ ਅਗਰਵਾਲ ਜਿੰਨ ਗੁਪਤਾ ਹੈਗਾ ਪ੍ਰਵੀਨ ਗੁਪਤਾ ਇਹ ਸਾਡੇ ਪੁਰਾਣੇ ਵਾਕਫ ਹੈਗੇ ਆ ਸੇਮ ਲਾਈਨ ਚ ਇੰਡਸਟਰੀ ਚ ਹੈਗੇ ਆ ਤੇ ਅਤਨ 2 ਸਾਲ ਪਹਿਲਾਂ ਮੇਰੇ ਨਾਲ ਇਕੱਠੇ ਅਸੀਂ ਜ਼ਮੀਨ ਦਾ ਕੰਮ ਸ਼ੁਰੂ ਕੀਤਾ ਸਾਊਥ ਸਿਟੀ ਉਸ ਚ ਇੰਨੇ ਲੈਂਡ ਵੀ ਗੜਬੜ ਕੀਤੀ ਮੇਰੇ ਨਾਲ ਤੇ ਵਿਕਚਨ ਵੇਲੇ ਵੀ ਗੜਬੜ ਕੀਤੀ ਉਸ ਤੋਂ ਬਾਅਦ ਪਤਾ ਲੱਗਦਾ ਪਿਆ ਇਹ ਵਿਚਕਾਰ ਲੋਕਾਂ ਦੇ ਜਿਹੜੇ ਪ੍ਰੋਜੈਕਟ ਹੁੰਦੇ ਉਸ ਸਮਾਨ ਚੱਕ ਕੇ ਅਗਲੇ ਨੂੰ ਬਲੈਕਮੇਲ ਕਰ ਰਿਹਾ ਜਦ ਮੈਨੂੰ ਇਸ ਗੱਲ ਦਾ ਪਤਾ ਲੱਗੇ ਇਦਾਂ ਮੈਨੂੰ ਮਨਾ ਕਰਤਾ ਮੈਂ ਇਹ ਕੰਮ ਤੇ ਨਹੀਂ ਆਣਾ ਇਸ ਆਪਣੀ ਸ਼ਹਿਰਦਾਰੀ ਆਪਣਾ ਬਦਨਾਮੀ ਨਹੀਂ ਕਰਨੀ ਪਰ ਇਹ ਕਹਿੰਦਾ ਤੈਨੂੰ ਨਹੀਂ ਪਤਾ ਤੂੰ ਚੁੱਪ ਰਹਿ ਮੈਂ ਆਪੇ ਦੇਖ ਲਊਗਾ ਮੈਨੂੰ ਕਹਤਾ ਮੈਂ ਅੱਜ ਤੋਂ ਬਾਅਦ ਇਸ ਚ ਕੋਈ ਨਹੀਂ ਕਰਨਾ ਤੇ ਮੈਂ ਮੇਰਾ ਅਕਾਊਂਟ ਕਰ ਦਿਓ ਇੰਨੇ ਉਸ ਤੋਂ ਬਾਅਦ ਇਹ ਕੰਮ ਚ ਲੱਗਿਆ ਰਿਹਾ ਤੇ ਇਹ ਮੇਰਾ ਤੇ ਸਾਡੀ ਫੈਮਲੀ ਦੇ ਨਾਮ ਯੂਜ਼ ਕਰਦਾ ਰਿਹਾ ਜਦ ਕਿ ਅਸੀਂ ਕੋਈ ਇਦਾਂ ਦਾ ਅੱਗੇ ਉਸ ਤੋਂ ਬਾਅਦ ਰੋਕਤਾ ਸੀ ਇੰਨੇ ਕੇ ਵੀ ਵਾਲਿਆਂ ਨੂੰ ਇਨਫਰਾਟੈਕ ਵਾਲਿਆਂ ਨੂੰ ਤੇ ਉੰਬੇਰਾ ਤੋਂ ਇਲਾਵਾ ਹੋਰ ਵੀ ਬੰਨਿਆਂ ਨਾਲ ਇਦਾਂ ਦਾ ਕੀਤਾ ਤੇ ਇਸ ਚ ਲੱਗਿਆ ਰਿਆ ਹੁਣ ਉਸ ਤੋਂ ਬਾਅਦ ਜਦ ਪਤਾ ਲੱਗਦਾ ਬਈ ਹਿਸਾਬ ਚ ਫਰਕ ਆਇਆ ਪਿਆ ਤੇ ਉਹ ਕਰਨ ਤੇ ਨਹੀਂ ਆ ਰਿਆ ਇਸ ਤੋਂ ਬਾਅਦ ਇੱਥੇ ਤੱਕ ਤੇ ਰੁਕਿਆ ਨਹੀਂ ਇੰਨੇ ਕੁਛ ਮਹੀਨੇ ਪਹਿਲਾਂ ਪੰਜਵੇਂ 6 ਮਹੀਨੇ ਮੇਰੇ ਕੋਈ ਪ੍ਰਾਪਰਟੀ ਪੇਪਰ ਸੀਗੇ ਉਹ ਇੱਕ ਮੋਹੱਲੀ ਦੇ ਬਿਲਡਰ ਨੂੰ ਹੈਂਡਓਵਰ ਕਰਕੇ ਉਹਨੂੰ ਮੇਰੇ ਮਗਰ ਲਗਵਾਤਾ ਤੇ ਉਹ ਸਾਡੀ ਫੈਮਿਲੀ ਤੇ ਕਿਹੋ ਜਿਹਾ ਥ੍ਰੈਟ ਹੈ ਜੇ ਸਾਨੂੰ ਕੁਝ ਹੁੰਦਾ ਉਹ ਚ ਉਹ ਮੋਹੱਲੀ ਦਾ ਬਿਲਡਰ ਤੇ ਪ੍ਰਵੀਨ ਅਗਰਵਾਲ ਹੋਏਗਾ ਇਹਨਾਂ ਨੇ ਇੱਥੇ ਤੱਕ ਕਹਿ ਤੈਰੇ ਤੇ ਝੂਠੇ ਪਰਚੇ ਕਰਵਾ ਕੇ ਅਸੀਂ ਤੁਹਾਡੇ ਤੋਂ ਸਾਈਨ ਕਰਵਾ ਲੈਣੇ ਆ ਡਾਕੂਮੈਂਟਸ ਜਾਂ ਕਰ ਦਿਓ ਜੇ ਬਚਣਾ ਚਾਹੁੰਦੇ ਹੋ ਇਹ ਪ੍ਰਵੀਨ ਅਗਰਵਾਲ ਕਿਹੜੇ ਆ ਇਹ ਪ੍ਰਵੀਨ ਅਗਰਵਾਲ ਪ੍ਰਵੀਨ ਗੁਪਤਾ ਐਮਕੇ ਅਗਰਵਾਲ ਹੌਜ਼ਰੀ ਵਾਲੇ ਆ ਇਹ ਸਾਊਥ ਸਿਟੀ ਰਹਿੰਦੇ ਆ ਜੀ ਜਿਹੜੀ ਜ਼ਮੀਨ ਤੁਸੀਂ ਕਹਿ ਰਹੇ ਹੋ ਖਰੀਦੀ ਵਿੱਚ ਹੀ ਗਈ ਸੀ ਇਹ ਇਸੇ ਵੱਲ ਦੀ ਹੈ ਸਰ ਅੱਛਾ ਜੀ ਕਿੰਨੀ ਕਿਤੇ ਜ਼ਮੀਨ ਦੀ तकरीबन 7.5 ਐਕਰਸ ਤੇ ਤੁਹਾਨੂੰ ਕਦੋਂ ਕਿੱਦਾਂ ਪਤਾ ਲੱਗਿਆ ਕਿ ਤੁਹਾਡੇ ਨਾਲ ਠੱਗੀ ਹੋ ਗਈ ਹੈ ਸਰ ਗੱਲਾਂ ਤਾਂ ਬਾਜ਼ਾਰ چھਪੜੀਆਂ ਥੋੜੀਆਂ ਜੇ ਕੋਈ ਤੁਸੀਂ ਗਲਤ ਕੰਮ ਕਰੋਗੇ ਉਹ ਬਾਹਰ ਆ ਹੀ ਜਾਂਦਾ ਹੈ ਅੱਜ ਨਹੀਂ ਸਵੇਰੇ ਆ ਹੀ ਜਾਂਦਾ ਹੈ ਨਹੀਂ ਬਿਲਕੁਲ ਠੀਕ ਹੈ ਪਰ ਤੁਹਾਨੂੰ ਕਿੰਨੀ ਕੁ ਦੇਰ ਬਾਅਦ ਪਤਾ ਲੱਗਿਆ ਤੁਹਾਡੇ ਨਾਲ ਠੱਗੀ ਹੋਈ ਸੀ ਸਰ ਕੁਝ ਹਫ਼ਤੇ ਪਹਿਲਾਂ ਮੈਨੂੰ ਕੰਪਲੇਂਟ ਇੰਨੇ ਹੋਈ ਸੀਗੀ ਸੀਪੀ ਆਫਿਸ ਉਸ ਚੋਂ ਅੰਦਰ ਪਏ ਤੇ ਉੱਥੋਂ ਗੱਲਾਂ ਖੁੱਲੀਆਂ ਸ਼ੁਰੂ ਹੋਈਆਂ ਵੀਰ ਨੇ ਜੋ ਕੀਤਾ ਹੈਗਾ ਤੇ ਇਹਨਾਂ ਨੇ ਇਹਨਾਂ ਨੇ ਕੇਬੀ ਵੱਲੋਂ ਤਾਂ ਪਹਿਲੇ ਲੈ ਕੇ ਉਹਨਾਂ ਨੇ ਰਜਿਸਟਰੀ ਨਹੀਂ ਕਰਾਇਆ ਜਦਕਿ ਮੈਂ ਕਈ ਵਾਰ ਇਹਨਾਂ ਨੂੰ ਕਿਹਾ ਜਦੋਂ ਆਪਾਂ ਪਹਿਲੇ ਲੈ ਚੁੱਕੇ ਆ ਤੁਸੀਂ ਉਹਨਾਂ ਦੀ ਰਜਿਸਟਰੀ ਕਿਉਂ ਨਹੀਂ ਕਰਾਉਂਦੇ ਕਹਿੰਨ ਤੂੰ ਛੱਡ ਤੂੰ ਬੱਚਾ ਤੈਨੂੰ ਨਹੀਂ ਪਤਾ ਮੈਂ ਆਪੇ ਦੇਖ ਲੂੰਗਾ ਇਹਨਾਂ ਦੇ ਲਿੰਕ ਉੱਤੇ ਤੱਕ ਅਫਸਰਾਂ ਤੱਕ ਤੇ ਪੋਲੀਟੀਸ਼ੀਅਨਸ ਤੱਕ ਹੈਗੇ ਆ ਤੇ ਇਸ ਮਾਮਲੇ 'ਚ ਕੋਈ ਪੁਲਿਸ ਕੰਪਲੇਨ ਨਹੀਂ ਤੁਹਾਡੇ ਨਾਲ ਕੀਤੀ ਹੋਈ ਸਰ ਮੈਨੂੰ ਪੁਲਿਸ ਦਾ ਮੈਂ ਆਪ ਉਹਨਾਂ ਨੇ ਬੁਲਾਇਆ ਸੀਗਾ ਪੁਲਿਸ ਥਾਣੀ ਤੇ ਉੱਥੇ ਜਾ ਕੇ ਮੈਂ ਬਿਆਨ ਦਿੱਤੇ ਮੈਂ ਇਹ ਸਰ ਕੀ ਨਾਮ ਮੈਂ ਜਿਹੜਾ ਹੈਗਾ ਆਪਣਾ ਕੀ ਉਧਰ ਜਾਂਦੇ ਨਾ ਕੇਵੀ ਜਮ ਸਕੂਲ ਦੇ ਸਾਹਮਣੇ ਜਾਂ ਉਹਨੂੰ ਕੀ ਕਹਿੰਦੇ ਆ ਪੁਲਸ ਲਾਈਨ ਦੇ ਵਿੱਚ ਸਭ আচ্ছা ਤੇ ਕਿੰਨੀ ਕੀ ਡੇਰ ਪਹਿਲਾਂ ਤੁਹਾਨੂੰ ਬੁਲਾਇਆ ਗਿਆ ਸੀ ਪੁਲਿਸ ਕੋਲੋਂ ਦੋ ਕੁ ਡੇਢ ਦੋ ਹਫਤੇ ਪਹਿਲਾਂ ਉਹਨੇ ਫੋਨ ਆਨੇ ਸ਼ੁਰੂ ਹੋਏ ਸਰ ਉਸ ਤੋਂ ਬਾਅਦ ਪਰ ਲੱਗਦਾ ਪਿਆ ਇਨ ਇਹਨਾਂ ਨੂੰ ਕਈ ਵਾਰ ਕਿਹਾ ਵੀ ਰਜਿਸਟਰੀ ਉਹਨਾਂ ਦੀ ਕਰਾ ਦਿਓ ਪਰ ਇਹ ਨਾ ਤਾਂ ਇਹ ਉਹਨਾਂ ਤੋਂ ਵੀ ਪੈਸੇ ਲੱਲੇ ਤੇ ਮੇਰੇ ਤਾਂ ਅਣੂਲੀ ਸਾਰੀ ਗਲਤੀ ਸਾਹਮਣੇ ਹੈ ਤੁਹਾਡੇ ਵੀ ਪੈਸੇ ਲੱਗੇ ਤੇ ਉੱਧਰ ਰਜਿਸਟਰੀ ਵੀ ਨਹੀਂ ਕਰਾ ਰਹੇ ਤੁਸੀਂ ਹਾਂਜੀ ਉਹ ਨਹੀਂ ਕਰਵਾ ਰਹੇ ਸਰ ਤੇ ਇੱਕ ਟੋਟਲ ਆ ਕੇ ਕਿਵੇਂ ਤੁਸੀਂ ਇਹ ਆ ਕਿ ਮੈਨੂੰ ਪੁਲਿਸ ਆ ਕੇ ਪਤਾ ਲੱਗੇ ਤੇ ਕਿੰਨੇ ਕੀ ਦੀ ਫਰਗੀ ਦਾ ਅੰਦਾਜ਼ਾ ਆ ਪਤਾ ਲੱਗਿਆ ਕਰੋਨਾ ਚੈਸਰ ਕਰੋੜਾਂ ਤੇ ਜਿੰਨੇ ਦਾ 100 ਕਰੋੜ ਇੱਕ ਵੀ ਹੁੰਦਾ ਨਹੀਂ ਨਹੀਂ ਇੱਕ ਇੱਕ ਨਹੀਂ ਨਹੀਂ کئی ਚੀਜ਼ਾਂ ਹੁੰਦੀ ਸਰ ਕਰੋੜਸ ਚ ਜਦ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਰਿਟਰਨ ਸਰ ਰਿਟਰਨ ਜਿਹੜੀ ਉਹ ਕੈਲਕੂਲੇਟ ਕਰਕੇ ਐਗਜ਼ੈਕਟ ਆ ਰਹੀ ਹੈ ਨਾ ਕਿਉਂਕਿ ਕੋਈ ਅੰਦਾਜ਼ਾ 10-20 ਕਰੋੜ ਦੇ ਹਾਂਜੀ ਓਕੇ ਤੇ ਉਹਨੇ ਜਿਹੜਾ ਇਹ ਸਾਰਾ ਮਾਮਲਾ ਹੈ ਦੁਨੈ ਤੁਹਾਨੂੰ ਪਤਾ ਲੱਗਿਆ ਤੁਸੀਂ ਇਹਨਾਂ ਇੱਕ ਦੋਆਂ ਦਾ ਨਾਮ ਵੀ ਲਿਖਾ ਕੇ ਵੀ ਆਲਿਆਂ ਦਾ ਉੰਬੇਰ ਆਲਿਆਂ ਦਾ ਉਹਨਾਂ ਦਾ ਇਹਦੇ ਨਾਲ ਤੁਹਾਡੀ ਫੱਗੀ ਨਾਲ ਕੀ ਲਿੰਕੇ ਸਰ ਕੇਵੀ ਵਾਲਿਆਂ ਨੇ ਜਮੀਨ ਵਿੱਚ ਹੀ ਹੋਈ ਹੈ ਉੰਬੇਰਾਂ ਜਮੀਨ ਤੁਸੀਂ ਦੋਨਾਂ ਨੇ ਇਕੱਠੇ ਰੱਖ ਕੇ ਖਿੰਦੀ ਆ ਉਹ ਕੇਵੀ ਵਾਲਿਆਂ ਨੂੰ ਵੇਚੀ ਇਹਨੇ ਇਹਨੇ ਕੇਵੀ ਵਾਲਿਆਂ ਨੂੰ ਵੇਚੀ ਤੇ ਉਹਨੂੰ ਰਜਿਸਟਰੀ ਨਹੀਂ ਕਰਵਾਈ ਅੱਛਾ ਕੇਵੀ ਵਾਲਿਆਂ ਤੋਂ ਵੀ ਪੈਸੇ ਲੈ ਲੇ ਤੁਹਾਡੇ ਵਾਲੀ ਜਮੀਨ ਜਿਹੜੀ ਤੁਸੀਂ ਸਾਂਝੀ ਕਰਾ ਕੇ ਕੀਤੀ ਕੇਵੀ ਵਾਲਿਆਂ ਨੂੰ ਵੇਚੀ ਪਰ ਉਹਨਾਂ ਨੂੰ ਰਜਿਸਟਰੀ ਨਹੀਂ ਕਰਾਈ ਉਹਨਾਂ ਤੋਂ ਵੀ ਪੈਸੇ ਲੈ ਲੇ ਤੇਦਰੋ ਤੁਹਾਡੇ ਲੋਕਾਂ ਦੇ ਜਿਹੜੇ ਕੱਟੇ ਲੱਗੇ ਹੋਏ ਉਹ ਵੀ ਕੁਝ ਕੀ ਕਹਿ ਰਹੇ ਹੋ ਤੁਹਾਡਾ ਹਿਸਾਬ ਨਹੀਂ ਕੀਤਾ ਜਾ ਰਿਹਾ ਨਹੀਂ ਹੋ ਰਿਹਾ ਸਰ ਅਪਰੋਕਸੀਮੇਟਲੀ ਮਤਲਬ ਜੇ ਗੱਲਬਾਤ ਕਰੀਏ ਤਾਂ ਤੁਸੀਂ ਕਿੰਨੇ ਕੇ ਪੈਸੇ ਲਗਾਏ ਮੈਂ ਇਹ ਨਹੀਂ ਕਹਿੰਦਾ ਠੱਗੀ ਦੇ ਲਗਾਏ ਕਿੰਨੇ ਕੋਈ ਸਰ ਉਸ ਸਾਰੀ ਕੰਪਲੇਂਟ ਦਿੱਤੀ ਹੋਈ ਹੈ ਉਸ ਤੇ ਤੁਹਾਨੂੰ ਤੇ ਜਿਹੜਾ ਕੰਪਲੇਂਟ ਦਿੱਤੀ ਉਹ ਕਿੰਨੀ ਕਿਤੇ ਦੇਰ ਹੋ ਗਈ 15 ਕੁ ਦਿਨ ਤੋਂ ਹੋ ਗਈ ਹੈ ਤੇ ਉੱਥੇ ਤੁਹਾਡੀ ਐਫ ਆਈ ਆਰ ਵਗੈਰਾ ਨਹੀਂ ਹੋ ਰਹੀ ਸਰ ਉਸ ਚ ਹਾਲੇ ਨਹੀਂ ਕੋਈ ਕਾਰਵਾਈ ਹੋਈ ਤੇ ਓਕੇ ਮਤਲਬ ਕਿਉਂਕਿ ਕੰਪਲੇਨਟ ਕੀਤੀ ਹੋਈ ਹੈ ਤੇ ਜਦ ਜਾਜ ਹੋਈ ਹੋਣੀ ਤੁਸੀਂ ਕਹਿ ਰਹੇ ਹੋ ਮੈਂ ਇਹਨਾਂ ਦੀ ਸਰ ਉੱਤੇ ਇਹ ਇਹਦੀ ਜਿਹੜੀ ਹੈਗੀ ਹੈ ਅਪਰੋਚ ਤੁਹਾਨੂੰ ਮੈਂ ਦੱਸ ਹੀ ਰਿਹਾਗਾ ਉੱਤੇ ਤੱਕ ਜਿੱਦਾਂ ਇਹਨੇ ਇਹ ਜਿੱਦਾਂ ਕਰਦਾ ਨੇਪੇ ਦੀ ਤੁਸੀਂ ਵੀ ਸ਼ਹਿਰ ਦੇ ਨਾਮੀ ਫੈਮਿਲੀ ਜੋ ਤੁਹਾਡਾ ਬਹੁਤ ਨਾਮ ਹੈ ਜੇ ਉਹਨਾਂ ਦਾ ਨਾਮ ਹੈ ਤਾਂ ਤੁਹਾਡਾ ਵੀ ਨਾਮ ਹੈ ਸਰ ਜੀ ਨਾਮ ਦਾ ਨਾਮ ਦਾ ਤਾਂ ਮੈਂ ਤੁਹਾਨੂੰ ਦੱਸੀ ਤਾਂ ਜਾਂਦਾ ਮੇਰੇ ਡਾਕੂਮੈਂਟਸ ਇੱਕ ਮਹੌਲੀ ਦੇ ਬਿਲਡਰ ਨੂੰ ਦੇ ਕੇ ਆ 3.5 ਚਾਰ ਮਹੀਨੇ ਆ ਤਾਂ ਉਹ ਮੈਨੂੰ ਇੰਨਾ ਟੌਰਚਰ ਕੀਤਾ ਜਾ ਰਿਹਾ ਹੈ ਕਈ ਵਾਰ ਤਾਂ ਇਦਾਂ ਹੁੰਦਾ ਵੀ ਮਨ ਕਰਦਾ ਕਿਤੇ ਕੁਝ ਕਾਰੀਨਾ ਬੈਠਾਂ ਜੀ ਮਤਲਬ ਇੰਨਾ ਮੈਨੂੰ ਹਰਾਸ ਕੀਤਾ ਜਾ ਰਿਹਾ ਮੈਂ ਤੁਹਾਨੂੰ ਅੱਜ ਸਾਫ਼ ਕਹਿੰਦਾ ਜੇ ਸਾਨੂੰ ਤੇ ਸਾਡੀ ਫੈਮਲੀ ਨੂੰ ਕੁਝ ਹੁੰਦਾ ਹੈ ਜਾਂ ਕੋਈ ਝੂਠੇ ਪਰਚੇ ਜੁ ਹੋਇਆ ਜਾਂਦਾ ਉਸ ਤੇ ਇਹ ਪ੍ਰਵੀਨ ਗੁਪਤਾ ਤੇ ਨਾਲ ਮਹੌਲੀ ਦਾ ਬਿਲਡਰ ਸੁਮਿਤ ਜੰਡਲ ਜ਼ਿੰਮੇਵਾਰ ਹੈ ਜੇ ਸਾਡੀ ਫੈਮਲੀ ਨੂੰ ਕੁਝ ਵੀ ਹੁੰਦਾ ਜੀ ਇਹ ਜੋ ਸਾਡੇ ਜਿੰਨਾ ਟੌਰਚਰ ਕਰ ਰਿਹਾ ਇਹ ਇੱਥੇ ਹੀ ਨਹੀਂ ਹਟਦਾ ਪਿਆ ਸਰ ਇੰਨੇ ਪਿਛਲੇ ਸਾਲ ਰੱਖ ਯਾਤਰਾ ਚ ਜੋ ਕੀਤਾ ਉਹ ਤੁਸੀਂ ਚੈੱਕ ਕਰੋ 11 ਲੱਖ ਸਾਡੀ ਫੈਮਲੀ ਨੇ ਦਿੱਤਾ ਹੈ ਬਾਕੀ ਲੋਕਾਂ ਤੋਂ ਇਕੱਠੇ ਕਰਕੇ ਦਿੱਤੇ ਗਏ ਤੇ ਟੋਟਲ ਵੱਡੀ ਫਿਗਰ ਗਈ ਹੈ ਉਸ ਚ ਤੁਸੀਂ ਚੈੱਕ ਕਰੋ ਕੀ ਹੋਇਆ ਸਰ ਲੁਧਿਆਣੇ ਤੇ ਤਾਂ ਬਹੁਤ ਸਾਰੀ ਰੱਖ ਯਾਤਰਾ ਹੁੰਦੀ ਹੈ ਸਰ ਇਹ ਤਿਰਪਤੀ ਬਾਲਾ ਜੀ ਰੱਖ ਯਾਤਰਾ ਜੀ ਜੀ ਉਹਦੇ ਵਿੱਚ ਹੋਇਆ ਹਾਂਜੀ ਸਰ ਉਦੋਂ ਤੁਹਾਨੂੰ ਨਹੀਂ ਪਤਾ ਲੱਗਿਆ ਕਿ ਇਦਾਂ ਹੋ ਗਿਆ ਸਰ ਇੱਕ ਇਹਦੇ ਨਾਲ ਇੰਨਾ ਪੁਰਾਣਾ ਲਿੰਕ ਸੀ ਉਸੀ ਜੇ ਇਹਨੇ ਲੈ ਕੇ ਸਾਨੂੰ ਮਤਲਬ ਪੁਰਾਣਾ ਫੈਮਲੀ ਰਿਲੇਸ਼ਨ ਹੈ ਪੁਰਾਣਾ ਫੈਮਲੀ ਰਿਲੇਸ਼ਨ ਸਰ ਫੈਮਲੀ ਰਿਲੇਸ਼ਨ ਵੀ ਹੈ ਬਿਜ਼ਨਸ ਰਿਲੇਸ਼ਨ ਵੀ ਹੈ ਅੱਛਾ ਜੀ ਤੇ ਤੁਸੀਂ ਕੀ ਮੰਗ ਕਰਦੇ ਹੋ ਸਰ ਮੈਂ ਤੁਹਾਨੂੰ ਇਹ ਕਹਿੰਦਾ ਜੋ ਮੈਂ ਕਹ ਰਿਪੀਟ ਕਰਦਾ ਜੇ ਇਹ ਟੁੱਠੇ ਪਰਚੇ ਕਰਾਂ ਤੇ ਤੁਰੇ ਹੋਏ ਆ ਜੇ ਸਾਨੂੰ ਕੁਝ ਹੁੰਦਾ ਤੇ ਇਹ ਦੋ ਬੰਦੇ ਜ਼ਿੰਮੇਵਾਰ ਹੋਣਗੇ ਪੁਲਿਸ ਕਮਿਸ਼ਨਰ ਜੀ ਦਾ ਨਾਮ ਹਾਂਜੀ ਸਰ ਦੇ ਚੁੱਕਿਆ ਸਰ ਸਭ ਜਗ੍ਹਾ ਦੇ ਚੁੱਕਿਆ ਹਿਊਮਨ ਰਾਈਟ ਸਭ ਜਗ੍ਹਾ ਸੀ ਕੰਪਲੇਂਟ ਪੇ ਚੁੱਕੇ ਆ ਇਹਨਾਂ ਦਾ 6ਵੇਂ ਮਹੀਨੇ ਤੇ ਸਾਡੇ ਤੇ ਇਹੋ ਜਿਹਾ ਟਾਰਚਰ ਕਰ ਮੈਂ ਇਹ ਕਹਿ ਸਕਦਾ ਵੀ ਜਿਸ ਦੌਰਾਨ ਚ ਮੈਂ ਨਿਕਲਦਾ ਪਿਆ ਇਹ ਮੇਰੇ ਜ਼ਿੰਦਗੀ ਦਾ ਸਭ ਤੋਂ ਮਾੜਾ ਟਾਈਮ ਤੇ ਮੈਨੂੰ ਕੱਢਦਾ ਪਿਆ ਮਤਲਬ ਮੈਂ ਨਾ ਪੁੱਛੋ ਸਰ ਬਸ ਕੀ ਤੁਹਾਨੂੰ ਮੈਂ ਦੱਸਾਂ ਜਿਸ ਤਰ੍ਹਾਂ ਚ ਮੈਂ ਨਿਕਲ ਰਿਹਾ ਹਾਲੀ ਦੇ ਬਿਲਡਰ ਤੋਂ ਤੁਹਾਡੇ ਡਾਕੂਮੈਂਟ ਦਿੱਤੇ ਸੂਪਰ ਡਾਕੂਮੈਂਟ ਤੁਹਾਡੇ ਹੈ ਤੁਹਾਡੇ ਨਾਮ ਤੇ ਹੈ ਉਹਦੇ ਨਾਲ ਸਰ ਸਿੱਧਾ ਥ੍ਰੈਟ ਹੈ ਤੁਹਾਡੇ ਤੇ ਹੋਊਗਾ ਨਹੀਂ ਤੇ ਸਾਈਨ ਕਰ ਦਿਓ ਨਹੀਂ ਕਿਉਂ ਸਾਈਨ ਕਰ ਦੋ ਕੋਈ ਉਹਦੇ ਵਿੱਚ ਕੋਈ ਕੀ ਹੈ ਇੱਕ ਜਮੀਨ ਤੁਸੀਂ ਖਰੀਦ ਲਈ ਮਹਾਲੀ ਦਾ ਬਿਲਡਰ ਨਾਲ ਉਹਦਾ ਲਿਖਿਆ ਸਰ ਜਿਹੜੇ ਮੈਂ ਡੀਲਰ ਤੋਂ ਖਰੀਦੀ ਸੀ ਉਸਤੇ ਡੀਲਰ ਦੇ ਕਹਿੰਦਾ ਮੇਰੇ ਤੁਹਾਡੇ ਤੋਂ 1 ਸਾਲ ਪਹਿਲਾਂ ਕੋਈ ਟਰਮ ਸ਼ੀਟ ਕੀਤੀ ਹੈ ਇੱਕ ਬ੍ਰੋਕਰ ਕੱਲ ਨੂੰ ਕਵੇ ਮੈਂ ਪੰਜਾਬ ਦੀ ਸਾਰੀ ਐਮਓਯੂ ਕਰਕੇ ਤੁਹਾਨੂੰ ਦੇ ਦਿੰਦਾ ਤੇ ਸਰ ਪੁਲਿਸ ਸਾਰਿਆਂ ਨੂੰ ਬੁਲਾਣ ਲੱਗ ਪੂਗੀ ਬਿਲਕੁਲ ਠੀਕ ਹੈ ਜੀ ਅਰੇ ਇਹ ਫਿਰ ਤੁਸੀਂ ਕੁਐਸਚਨ ਕਿਤੇ ਦੇ ਕਰ ਰਹੇ ਹੋ ਪੋਲਸ ਤੇ ਕਰ ਰਹੇ ਹੋ ਜਾਂ ਸਰ ਜੀ ਇਹੋ ਹੀ ਲੱਗਿਓਈ ਹੈ ਆਪਣੀ ਅਪਰੋਚ ਦਾ ਗਲਤ ਮਿਸਯੂਜ਼ ਕਰਦੇ ਪਏ ਹੈ ਤੇ ਮਤਲਬ ਤੰਕਰੇ ਹਰਾਸ ਕਰ ਰਹੇ ਆ ਤੇ ਮੁਹਾਲੀ ਦੇ ਬਿਲਡਰ ਨੂੰ ਤੁਸੀਂ ਪੁੱਛਿਆ ਨਹੀਂ ਕਿ ਭਾਈ ਜਿਹੜੇ ਉਹਦੇ ਨਾਲ ਸਰ ਦੋ ਵਾਰ ਮੀਟਿੰਗ ਹੋਈ ਹੈ ਮਤਲਬ ਇਹ ਕਹਿੰਦਾ ਨਹੀਂ ਮੈਂ ਇੱਕ ਚੀਜ਼ ਸਮਝਾਣਾ ਕਰ ਰਿਹਾ ਤੁਸੀਂ ਇੱਕ ਜ਼ਮੀਨ ਖਰੀਦੀ ਹੂੰ ਉਹ ਹਾਲੀ ਦਾ ਇੱਕ ਬਿਲਡਰ ਹੈ ਉਹਨੂੰ ਤੁਹਾਡੀ ਜ਼ਮੀਨ ਦਾ ਲੈਣਾ ਦੇਣਾ ਕੀ ਹੈ ਉਹ ਕਿਉਂ ਖਰੀਦਣਾ ਉਹ ਉਹ ਕਹਿੰਦਾ ਵੀ ਮੈਂ ਤੁਹਾਡੇ ਤੋਂ 1 ਸਾਲ ਪਹਿਲਾਂ ਮੈਡਮ ਨਾਲ ਜਿਹੜੀ ਜਿੰਨੇ ਕੀਤੀ ਸੀਗੀ ਇਹ ਲੋਕਲ ਮੈਡਮ ਹੈ ਪੂਨਾ ਮੈਡਮ ਉਹਦੇ ਨਾਲ ਉਹਦੇ ਨਾਲ ਮੈਂ ਟਰਮ ਸ਼ੀਟ ਕੀਤੀ ਹੈ ਜਦਕਿ ਇੱਕ ਬ੍ਰੋਕਰ ਦਾ ਜਿਹੜੀ ਫਰਮਾਇਲੀਆ ਪੂਨਾ ਮੈਡਮ ਇਹ ਹੈਗੇ ਨਗੀਸ਼ ਨਗੀਸ਼ ਹਾਦਰੀ ਵਾਲੇ ਪੂਨਾ ਮੈਰਾ ਹਾਂਜੀ ਤੇ ਪੂਨਾ ਮੈਰਾ ਜਿਹਨਾਂ ਨੂੰ ਕੀ ਕਹਿੰਦੇ ਅਸੀਂ ਪਹਿਲਾਂ ਦੀ ਖਰੀਦੀ ਹੋਈ ਹੈ ਖਰੀਦੀ ਨਹੀਂ ਸਰ ਇੱਕ ਟਰਮ ਸ਼ੀਟ ਕੀਤੀ ਹੈ ਸ਼ੀ ਇਸ ਨਾਟ ਦਾ ਓਨਰ ਆਫ ਲੈਂਡ ਓਕੇ ਉਹ ਓਨਰ ਨਹੀਂ ਆ ਔਰ ਇਹਦੇ ਡਾਕੂਮੈਂਟ ਜਿਹੜੇ ਪ੍ਰਵੀਨ ਨੇ ਹੀ ਉਹਨੂੰ ਪ੍ਰੋਵਾਈਡ ਕੀਤੇ ਆ ਵੀ ਇਹ ਸ਼ਰੀਫ ਫੈਮਲੀ ਆ ਸਿੱਦੀ ਫੈਮਲੀ ਆ ਇਹਨੂੰ ਤੂੰ ਕਰਕੇ ਕਰ ਲੈ ਤੇ ਕਰ ਲੈ ਤੇ ਜਿਹੜੇ ਇਹ ਸਾਰਾ ਮਾਮਲਾ ਹੋਇਆ ਤੁਸੀਂ ਜਦੋਂ ਤੁਹਾਨੂੰ ਮੁਹਾਲਲੇ ਦੇ ਬਿਲਡਰ ਨੇ ਬੁਲਾਇਆ ਤੇ ਤੁਸੀਂ ਉਹਨੂੰ ਕਿਹਾ ਨਹੀਂ ਕਿ ਭਾਈ ਤੇ ਕੋਈ ਡਾਕੂਮੈਂਟ ਆ ਤੇ ਦਿਖਾ ਦੇ ਭਾਈ ਤੇ ਕਿਹੜੇ ਤੂੰ ਖਰੀਦ ਲਿਆ ਉਸ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਜੇ ਤੁਸੀਂ ਕਿ ਤੂੰ 3 ਸਾਲ ਕਿੱਥੇ ਸੀ 2.5 ਤਿੰਨ ਸਾਲ ਕਿੱਥੇ ਸੀਗਾ ਜੀ ਸਰੀ ਇਸ ਤੋਂ ਛੱਡੋ ਜਿਹੜਾ ਬੰਦਾ ਇਤਨੀ ਬੜੀ ਛੱਡ ਜਿਹੜੇ ਬੰਦੇ ਰੱਖ ਯਾਤਰਾ ਚ ਇਦਾਂ ਦਾ ਕੰਮ ਕਰ ਰਹੇ ਬਾਕੀ ਤਾਂ ਤੁਸੀਂ ਦੇਖ ਲਓ ਬਾਕੀ ਸ਼ਹਿਰ ਚ ਪਤਾ ਕਰ ਲਓ ਕੀ ਕਰ ਰਿਹਾ ਤੁਸੀਂ ਰੱਖ ਯਾਤਰਾ ਦਾ ਬਾਰ ਬਾਰ ਜ਼ਿਕਰ ਕਰ ਰਹੇ ਹੋ ਰੱਖ ਯਾਤਰਾ ਚ ਤੁਸੀਂ ਜੇ ਸਪੋਸ ਕਰੋ ਕੋਈ ਆਪਣੀ ਸਰਦਾ ਨਾਲ ਕੋਈ ਦਾਨਪੁਣ ਕੀਤਾ ਜਾਂ ਕੋਈ ਸਪੋਰਟ ਕੀਤੀ ਤੇ ਉਹਦੇ ਵਿੱਚ ਰਥ ਯਾਤਰਾ ਦਾ ਉਹਦੇ ਨਾਲ ਕੀ ਲੈਣਾ ਦੇਣਾ ਠੱਗੀ ਨਾਲ ਕੀਤਾ ਸਰ ਤੁਹਾਨੂੰ ਬੰਦੇ ਦੀ ਆਈਡੀਓਲੋਜੀ ਪਤਾ ਲੱਗ ਜਿੰਦੀ ਜਿਹੜਾ ਰੱਬ ਦੇ ਕੰਮ ਚ ਇਦਾਂ ਕਰ ਸਕਦਾ ਉਹ ਸਾਡੇ ਵਰਗੇ ਬੰਦੇ ਨੂੰ ਕਿੱਥੇ ਬਖਸ਼ੂਗਾ ਸਰ ਉਹ ਰੱਬ ਦੇ ਕੰਮ ਚ ਤੇ ਉਹਦੇ ਹਾਲੇ ਤੇ ਦਸਰਾ ਯਾਤਰਾ ਮਾ ਨਿਕਲਦੀ ਹੈ ਉਹ ਸਾਰੇ ਫੰਡ ਇਕੱਠੇ ਕਰਦੇ ਆ ਤੁਸੀਂ ਕਹਿ ਰਹੇ ਹੋ ਰਾਤ ਵੀ ਦੇ ਦਿੰਦੇ ਹੋ ਉਹ ਜਿਹੜੇ ਜਾਂਦੇ ਹੋ ਉਹ ਤੁਸੀਂ ਇਹ ਚੈੱਕ ਕਰੋ ਕਿੱਥੇ ਪਹੁੰਚੇ ਕਿ ਨਹੀਂ ਉਹ ਤਾਂ ਸਰ ਰੱਬ ਦੇ ਕੰਮ ਚ ਵਰਤਦੇ ਆ ਨਾ ਉਹ ਤਾਂ ਸੁਸਾਇਟੀ ਨੇ ਹਾਂ ਸੁਸਾਇਟੀ ਸੁਸਾਇਟੀ ਮੈਂ ਨਹੀਂ ਕਿਹਾ ਸੁਸਾਇਟੀ ਚੈੱਕ ਕਰ ਲੇ ਸਰ ਸੋਸਾਇਟੀ ਕਹਿ ਰਹੀ ਹੈ ਸੋਸਾਇਟੀ ਨੂੰ ਕੋਈ ਚੈੱਕ ਕਰ ਲਵੇ ਨਾ ਜੀ ਕਿੰਨੇ ਕ ਪੰਡ ਤੁਸੀਂ ਦਿੱਤੇ 11 ਲੱਖ ਸਰ ਸਾਡੇ 11 ਲੱਖ ਰੁਪਏ ਸਪੰਦੀ ਨੇ ਜੀ ਤੇ ਹੋਰ ਵੀ ਹੋਰ ਮੇਰੇ ਦੋਸਤਾਂ ਤੋਂ ਫਰੈਂਡ ਸਰਕਲ ਤੋਂ ਮਤਲਬ ਕਿੰਨਾ ਇੱਕ ਪੈਸਾ ਗਿਆ ਸਾਡੇ ਜਿਹੜੇ ਲਿੰਕਸ ਦੇ ਬੰਦੇ ਸੀ ਤਕਰੀਬਨ ਦੋ ਅੱਛਾ ਜੀ ਤੇ ਤੁਹਾਡੇ ਹਿਸਾਬ ਨਾਲ ਕੀ ਹੋਰ ਤੁਸੀਂ ਤਾਂ ਅਨੁਸ਼ੱਕ ਹੈ ਜਾਂ ਤੁਸੀਂ ਰੋਟ ਲਗਾ ਰਹੇ ਹੋ ਕਿ ਉਹ ਰਾਖੇ ਆਤਰਾਚ ਨਹੀਂ ਲੱਗਿਆ ਸਰ ਬਿਲਕੁਲ ਸਹੀ ਬਿਲਕੁਲ ਸਹੀ ਹੈ ਸਰ ਸਹੀ ਹੈ ਤੁਸੀਂ ਖੁੱਲ ਕੇ ਬੋਲੋ ਜੀ ਬਿਲਕੁਲ ਸਹੀ ਗੱਲ ਹੈ ਸਰ ਮੈਂ ਤੇ ਖੁੱਲ ਕੇ ਕਹਿ ਰਿਹਾ ਮੈਂ ਆ ਕਹਿ ਰਿਹਾ ਵੀ ਜੇ ਸਾਡੀ ਫੈਮਲੀ ਆ ਸਰ ਮੈਨੂੰ ਥ੍ਰੈਟਨਿੰਗ ਹੈਗੀ ਹੈ ਮਤਲਬ ਇੰਨੀ ਥ੍ਰੈਟਨਿੰਗ ਹੈ ਮੈਂ ਕਈ ਦਿਨ ਸੌ ਨਹੀਂ ਪਾਇਆ ਤੇ ਆਈ ਵਾਸ ਨਾਟ ਐਟ ਮਾਈ ਹੋਮ ਵੀ ਕਿਸੇ ਟਾਈਮ ਇਹ ਕੋਈ ਵੀ ਪ੍ਰੈਸ਼ਰ ਪਵਾ ਕੇ ਮੇਰੇ ਤੋਂ ਸਾਈਨ ਕਰਵਾ ਸਕਦੇ ਆ ਅੱਛਾ ਮੈਂ ਖੁੱਲਕੇ ਕਹਿੰਦਾ ਤੀਜੀ ਵਾਰ ਤੁਹਾਡੇ ਕੰਨਾਂ ਪੀ ਅਗਰ ਜੇ ਮੈਂ ਜਾਂ ਮੇਰੀ ਫੈਮਿਲੀ ਨੂੰ ਜਾਂ ਸਾਡੀ ਕਿਸੇ ਨੂੰ ਕੋਈ ਜਾਣ ਮਲਦੀ ਹੁੰਦਾ ਉਹਦੇ ਜ਼ਿੰਮੇਵਾਰ ਇਹ ਤੇ ਮੋਹੱਲੀ ਦਾ ਬਿਲਡਰ ਹੋਊਗਾ ਮੇਰੇ ਕੋਲੋਂ ਅਗਰ ਮੈਮ ਕੇ ਅਗਲਵਾਲ ਇਹ ਫਿਨਿਸ਼ਿੰਗ ਵਾਲੇ ਮਾਲਕ ਐਸਕੇ ਮੈਂ 8 ਲੱਖ ਰੁਪਏ ਇਹਨਾਂ ਕੋਲ ਲੈ ਲਿਆ ਬਾਕੀ ਦੇ ਪੈਸਿਆਂ ਤੋਂ ਇਹਨਾਂ ਨੂੰ ਕੋਲੋਂ ਮੈਂ ਪਾਉਣੇ 2 ਲੱਖ ਦਾ ਮਾਲ ਜੀ ਚੱਕ ਕੇ ਲੈਂਦਾ ਮਜ਼ਦੂਰੀ ਨਾਲ 1 ਲੱਖ ਰੁਪਏ ਹੋ ਲੈਦਾ ਜੀ ਅੱਜ ਡੇਢ ਸਾਲ ਲਗਾਏ ਮੈਨੇ ਕੋਈ ਪੈਸਾ ਨਹੀਂ ਦੇ ਰਹਾ ਜੀ ਜੇ ਮੈਨੂੰ ਕੋਈ ਗੱਲ ਕਰਦਾ ਮੈਨੂੰ ਖਾਨ ਨੂੰ ਲੜਨ ਨੂੰ ਕਹਿੰਦੇ ਆ ਜਾਂ ਲੇਲਾ ਜਿੱਥੇ ਲੇਲਾ ਜੀ ਸਾਢੇ ਲਿੰਕ ਖਾ ਗਿਆ ਜੀ ਮੈਂ ਤਾਂ ਇਹ ਚਾਹੁੰਦਾ ਮੈਨੂੰ ਮੇਰੇ ਪੈਸੇ ਦਵਾਈ ਜਾਣ ਆ ਮੇਰੇ ਅਕਾਊਂਟ ਸਕਿੰਮੈਂਟ ਆ ਬਿੱਲੀ ਨਾਲ ਕੋਲ ਖਤਾਬਾਂ ਜਮਾ ਇਹਨਾਂ ਨੇ ਖਤਾਬਾਂ ਜੀ ਮੇਰੇ ਬਿੱਲ ਜਮਾ ਵਾ ਜੀ ਟੋਟਲ ਮੈਨੂੰ ਇਹ ਕੋਈ ਰਿਸਪੌਂਸ ਦੇਦਾ ਇਹ ਨਾ ਮੇਰੇ ਪੈਸੇ ਦੇ ਰਿਹਾ ਜੀ ਇਹ ਐਮਕੇ ਕਰਵਾਲਾ ਨੇ ਸੇਮ ਪਰ ਵੀ ਨਹੀਂ ਜੀ ਪਰ ਵੀ ਨਹੀਂ ਜਿਆ ਬਦਾ ਨਹੀਂ ਲਾ ਆਨੇ ਲੱਗ ਮੈਂ ਤਾਂ ਇਹਨਾਂ ਨੇ ਕੋਈ ਜਾਣਦਾ ਮੇਰਾ ਇੱਕੋ ਹੀ ਇਹਨਾਂ ਨੂੰ ਚਾਹੇ ਅੱਛਾ ਫਿਰ ਇਹ ਤਾਂ ਕੱਠਾ ਹੀ ਜਾਣਦੇ ਹੋ ਇਹਨਾਂ ਨੂੰ ਨਾ ਮੈਂ ਪੁੱਛਣਾ ਯਾਰ ਮੇਰੇ ਕੋ ਮਾਲ ਦੇਤਾ ਇਹਨਾਂ ਨਾਮ ਸੀ ਕਿ ਸ਼ਾਇਦ ਬੰਦੇ ਨਹੀਂ ਪਤਾ ਹੀ ਨਹੀਂ ਇਸ ਟਾਈਪ ਦੇ ਬੰਦੇ ਆ। ਦੇਖਾ ਤੋਂ ਦਿੱਤਾ ਸੀ ਮਾਲ। ਆ 1.5 ਸਾਲ ਪਹਿਲਾਂ ਜੀ। ਤੇ ਕਿੱਥੇ ਭੇਜਿਆ ਸੀ ਮਾਲ ਇਹ? ਇੱਕ ਪਹਾੜੇ ਕੋਲ। ਤੇ ਜਿਹੜਾ ਮਾਲ ਤੁਸੀਂ ਕਹਿ ਰਹੇ ਹੋ ਚੱਕਣਾ ਪਿਆ ਉਹ ਵੀ ਉੱਥੇ ਹੀ ਚੱਕਣਾ ਪਿਆ। ਉੱਥੇ ਮਾਲ ਚੱਕ ਲੈ ਜਾਂਦਾ ਮਜ਼ਦੂਰੀ ਨਾਲੋਂ ਜ਼ਿਆਦਾ ਪੈਸਾ ਨਹੀਂ ਦਿੰਦਾ। ਅੱਛਾ ਪੈਸਾ ਨਹੀਂ ਦਿੰਦਾ। ਹਾਂ ਆ ਨਹੀਂ ਆਟਲ ਗਾ ਗਿਆ 2 ਲੱਖ ਦਾ ਮਾਲ ਚੁੱਕ ਲੈ ਜਾਂਦਾ। ਲੱਖ ਰੁਪਏ ਹੋਰ ਲੈਣਾ ਹੁੰਦਾ ਸੀ। ਤੇ ਜਿਹੜਾ ਤੁਸੀਂ ਇਹਦੇ ਲਈ ਕੋਈ ਆਫੀਸ਼ੀਅਲੀ ਉਹਨਾਂ ਨੂੰ ਰਿਟਰਨ ਜੀ ਮੈਂ ਤਾਂ ਡੇਲੀ ਫੋਨ ਕਰਦਾ ਜੀ। ਮੈਂ ਅੱਜ ਵੀ ਤਿੰਨ ਫੋਨ ਕੀਤੇ ਆ। ਮੇਰੇ ਫੋਨ ਚੁ ਕੱਟਵਾੜਾ ਹਿਆਲ ਫੰਗਰ ਜਤ ਤੁਹਾਡੇ ਕੋਈ ਪੈਸੇ ਵੀ ਦੂਈ ਕਰਨਾ ਕੋਈ ਰਿਸਪੌਂਸ ਨਹੀਂ ਦਿੰਦੇ ਤੁਸੀਂ ਕੀ ਮੰਗ ਕਰਦੇ ਮੈਨੂੰ ਮੇਰੇ ਪੈਸੇ ਦੇ ਦੇਣ ਤੁਹਾਡੇ ਪਤਾ ਦਾ ਮਿਹਰ ਅੱਜ ਕੱਲ ਤਾਂ ਜਿਵੇਂ ਸਰਕਾਰ ਨੇ ਐਮਐਸਐਮੀਲੀ ਬੜਾ ਵਧੀਆ ਕਰਤਾ ਹੈ ਕਿ ਤੁਸੀਂ ਜੇ 45 ਦਿਨ ਤੋਂ ਜ਼ਿਆਦਾ 190 ਦਿਨ ਤੋਂ ਬਾਅਦ ਪੇਮੈਂਟ ਨਹੀਂ ਦਿੰਦੇ ਤਾਂ ਤੁਸੀਂ ਉਹਦੇ ਉੱਤੇ 파ਦੋ ਤੇ ਵੈਸੇ ਹੀ ਤੁਹਾਡੇ ਪੈਸੇ ਦੇਨੇ ਪੈ ਜਾਂਦੇ ਆ ਤੇ ਤੁਸੀਂ ਨਹੀਂ ਕੋਸ਼ਿਸ਼ ਕੀਤੀ ਅਸੀਂ ਮੈਂ ਕੋਈ ਕੋਸ਼ਿਸ਼ ਨਹੀਂ ਕੀਤੀ ਇਸ ਵਾਰ ਜੀ ਸ਼ਹਿਰਦਾਰੀ ਆ ਉਹਨਾਂ ਲਈ ਸਨ ਨਾ ਵਿਗੜਨ ਇਹ ਮਜਬੂਰੀ ਨਾਲ ਅਜਵੇਂ ਕੀਤਾ ਵਾ ਮੀਡੀਆ ਚ ਹੁਣ ਤੁਸੀਂ ਐਡੀ ਅੱਜ ਮੈਨੂੰ ਤਾਂ ਤੁਹਾਡੇ ਭਰਾਵਾਂ ਤੁਹਾਡੇ ਭਰਾਵਾਂ ਨੇ ਹੌਸਲੇ ਨਾਲ ਸਹਿਯੋਗ ਕਰਕੇ ਮੈਂ ਮਾੜੇ ਸਟੈਪ ਦੇਿਆ ਨਹੀਂ ਤਾਂ ਨੀਪੀ ਜੀ ਨੂੰ ਥੇਮੇ ਨਾ ਦੋਤੋ ਜਾਂਦੇ ਨੀਪੀ ਨੂੰ ਇਹ ਸਾਡੇ ਉੱਥੇ ਦਿੰਦੇ ਆ ਕਿਸ ਨੂੰ ਉਹ ਦਿੰਦੇ ਆ ਪੁਰਾਣੇ ਜਨ ਜਦੋਂ ਮੈਂ ਅੱਜ ਪ੍ਰੈਸ ਕਾਨਫਰੈਂਸ ਇਹਨਾਂ ਦੇ ਨਾਲ ਬੈਠੇ ਹੋਂ ਤੇ ਇੱਕ ਕਿਤਾਬ ਸਵਾਭਾਹ ਪਹੇਗਾ ਜਾਂ ਇਕੱਠੇ ਸਵਾਭਾਹ ਜੀ ਮੈਂ ਤਾਂ ਤੁਹਾਨੂੰ ਕਹਿੰਦਾ ਮੈਂ ਤੁਹਾਡੇ ਭਰਾਵਾਂ ਨੇ ਦੱਸਿਆ ਵੀ ਕਾਨਫਰੈਂਸ ਅੰਦਰ ਮੈਂ ਆ ਗਿਆ ਜੀ ਜੀ ਮੈਂ ਆਪਣੇ ਪੈਸੇ ਲੈ ਲਏ ਆ ਮੈਨਾਂ ਕਰ ਕਿਦਣਿਆ ਅੱਛਾ ਇਹਨਾਂ ਦਾ ਪਹਿਲਾਂ ਪਲਾਨਿੰਗ ਨਹੀਂ ਸੀ ਪਹਿਲਾਂ ਨਾ ਕੋਈ ਪਲਾਨਿੰਗ ਕੋਈ ਗੱਲਬਾਤ ਨਹੀਂ ਨਾ ਮੈਨੂੰ ਪਤਾ ਸੀ ਇਹ ਮਿਲੂਗਾ ਮੈਨੂੰ ਹਾਂ ਮੇਰਾ ਨਾਮ ਆ ਗਿਆ ਪਾਲ ਸਿੰਘ ਹੈ ਔਰ ਮੈਂ 3 ਸਾਲ ਪਹਿਲਾਂ ਪ੍ਰਵੀਨ ਕੁਮਾਰ ਐਮ ਕੇ ਔਰ ਇਹਨਾਂ ਦੇ ਫੈਂਬੀ ਤੋਂ ਮੈਂ ਇੱਕ ਕਲੋਨੀ ਖਰੀਦੀ ਸੀ ਸ੍ਰਿਸ਼ਟੀ ਨਿਵਾਸ ਬੀਰਮੀ ਜਿਹਦੇ ਵਿੱਚ ਇਹਨਾਂ ਨੇ 7 ਪਲੋਟ ਪਹਿਲਾਂ ਵੇਚੇ ਹੋਏ ਸੀ ਔਰ ਜਿਹੜੇ ਬਾਕੀ ਪਲੋਟ ਸੀਗੇ ਕੁਰੀ ਕੁਰੀ ਵੀ ਪਲਾਟ ਬਾਕੀ ਸੀਗੇ ਉਹ ਮੈਂ ਇਹਨਾਂ ਤੋਂ ਪਰਚੇਸ ਕਰ ਰਹੀ ਸੀਗੇ ਔਰ ਬਾਕਾਇਦਾ ਜਦੋਂ ਇਹਨਾਂ ਨੇ ਉਹ ਨਕਸ਼ਾ ਮੈਨੂੰ ਦਿੱਤਾ ਉਹਦੇ ਵਿੱਚ ਸੱਤ ਪਲਾਟਸ ਉਹਨਾਂ ਨੇ ਜਿਹੜੇ ਆਲਰੇਡੀ ਵੇਚੇ ਹੋਏ ਸੀ ਉਹਦੇ ਤੇ ਕਰਾਸ ਮਾਰ ਕੇ ਮੈਨੂੰ ਉਹ ਨਕਸ਼ਾ ਦਿੱਤਾ ਗਿਆ ਸੀ ਔਰ ਮੈਂ ਉਹਨਾਂ ਸੱਤਾਂ ਪਲਾਟਾਂ ਦਾ ਕਿਉਂਕਿ ਇਹਨਾਂ ਨੇ ਆਲਰੇਡੀ ਪਹਿਲਾਂ ਹੀ ਤਾਂ ਕੋਈ 10 ਸਾਲ ਪਹਿਲਾਂ ਵੇਚਿਆ ਸੀ ਕੋਈ 12 ਸਾਲ ਪਹਿਲਾਂ ਵੇਚਿਆ ਸੀ ਤਾਂ ਉਹਦੇ ਬਾਰੇ ਆ ਹੁਣ ਪਿਛਲੇ ਸਾਲ ਡレイン ਡਿਪਾਰਟਮੈਂਟ ਨੇ ਦੋ ਪਲਾਟਾਂ ਦੇ ਵਿੱਚੋਂ ਡレイン ਕੱਢ ਦਿੱਤਾ ਔਰ ਉਹ ਦੋਨੋਂ ਪਲਾਟ ਜਿਹੜੀ ਇਹਨਾਂ ਨੇ ਪਹਿਲਾਂ ਅਜ ਤੋਂ 10 ਸਾਲ ਪਹਿਲਾਂ ਵੇਚੇ ਹੋਏ ਸੀ ਉਹਦੇ ਚੋ ਇੱਕ ਪਲਾਟ ਇਹ ਦਰਪੰਧ ਦਾदू ਜੀ ਉਹਨਾਂ ਦਾ ਹੈਗਾ ਔਰ ਇਹਨਾਂ ਨੂੰ ਇਸ ਬਾਰੇ ਕੋਈ ਗਿਆਨ ਨਹੀਂ ਸੀ ਜਦੋਂ ਇਹਨਾਂ ਨੂੰ ਕਬਜ਼ਾ ਦਿੱਤਾ ਗਿਆ ਇਹਨਾਂ ਨੂੰ ਉੱਥੇ ਡਰੇਨ ਦੇ ਉੱਤੇ ਕਬਜ਼ਾ ਦਿੱਤਾ ਗਿਆ ਜਿਹੜਾ ਕਿ ਗੈਰਕਾਨੂੰਨੀ ਹੈ ਐਂਕਸ਼ਲੋਨ ਵੀ ਲਿਆ ਹਾਂ ਇਹਨਾਂ ਨੇ ਹਾਂ ਇਹਨਾਂ ਨੇ ਉਸ ਤੋਂ ਬਾਅਦ ਬੈਂਕ ਤੋਂ ਲੋਨ ਵੀ ਲਿਆ ਤੇ 올 ਸੱਡਨ ਡਨ ਮੇਰਾ ਉਹਨਾਂ ਸੱਤਾਂ ਪਲਾਟਾਂ ਨਾਲ ਕੋਈ ਮੇਰਾ ਕੋਈ ਲਿੰਕ ਨਹੀਂ ਹੈ ਔਰ ਜੋ ਡਰੇਨ ਇਹਨਾਂ ਦੇ ਪਲਾਟਸ ਦੇ ਵਿੱਚੋਂ ਨਿਕਲਿਆ ਹੈਗਾ ਉਹਦੀ ਜ਼ਿੰਮੇਵਾਰ ਜਿਹੜੀ ਹੈ ਉਹ ਪ੍ਰਵੀਨ ਕੁਮਾਰ ਅਗਰਵਾਲ ਹੈ ਔਰ ਉਹਦੇ ਵਿੱਚ ਉਹਨੇ ਗੈਰ ਕਾਨੂੰਨੀ ਢੰਗ ਨਾਲ ਸਰਕਾਰੀ ਜ਼ਮੀਨ ਦੇ ਉੱਤੇ ਇਹਨਾਂ ਨੂੰ ਕਬਜ਼ਾ ਦਿੱਤਾ ਔਰ ਇਸ ਗੱਲ ਦੇ ਖਿਲਾਫ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਕਿਥੇ ਹੈ ਕਿਥੇ ਇਹ ਵੀਰਮੀ ਚਾ ਜੀ ਜੀ ਆ ਵੀਰਮੀ ਸ੍ਰਿਸ਼ਟੀ ਨਿਵਾਸ ਇਸ ਕੋਲੋਨੀ ਦਾ ਨੋ ਹੈ ਜੀ ਔਰ ਇਹਨਾਂ ਨੇ ਹੀ ਕਲੋਨੀਆਂ ਸਾਰੀ ਬਣਾ ਕੇ ਡਿਵੈਲਪ ਕਰਕੇ ਬੰਦੇ ਇਹਨਾਂ ਨੇ ਇੱਕ ਉੱਡਾ ਦਾ ਲਾਇਸੈਂਸ ਲੈਣ ਦੀ ਵੀ ਕੋਸ਼ਿਸ਼ ਕੀਤੀ ਸੀ ਉੱਥੇ ਵੀ ਨਕਸ਼ੇ ਲੱਗੇ ਹੋਏ ਸਾਰੇ ਜੀ ਉੱਥੇ ਵੀ ਜਿਹੜਾ ਇਹਨਾਂ ਦਾ ਆ ਜਿਹੜਾ ਪਲਾਟ ਹੈਗਾ ਉਹਦੇ ਵਿੱਚੋਂ ਡਰੇਨ ਸ਼ੋ ਕੀਤੀ ਹੋਈ ਹੈ ਸੋ ਉਹਨਾਂ ਨੇ ਇੰਟੈਂਸ਼ਨਲੀ ਇਹਨਾਂ ਨੂੰ ਆ ਟ੍ਰੇਨ ਵਾਲੀ ਜਗ੍ਹਾ ਦੇ ਉੱਤੇ ਕਬਜ਼ਾ ਦਿੱਤਾ ਜੀ ਔਰ ਉਹਨਾਂ ਨੇ ਇਹ ਗੈਰਕਨਾਨੀ ਕਰਾਤਾ ਨਹੀਂ ਅ ਦੇਖੋ ਕਲੋਨੀ ਦੇ ਜਿਹੜੇ ਉਹ ਪਲਾਟ ਵੀ ਪਲਾਟ ਹੈਗੇ ਆ ਉਹਦਾ ਮਾਲਕ ਮੈਂ ਆ ਜਾਂ ਮੇਰੇ ਰਿਸ਼ਤੇਦਾਰ ਹੈਗੇ ਆ ਲੇਕਿਨ ਜਿਹੜੇ ਸੱਤ ਪਲਾਟ ਹੀ ਪਹਿਲਾਂ ਵੇਚ ਚੁੱਕਿਆ ਸੀਗਾ ਜਿਹੜੇ ਕਿ ਅਜੇ ਤੋਂ 10-12 ਸਾਲ ਪਹਿਲਾਂ ਵੇਚ ਚੁੱਕਿਆ ਸੀ ਕਿੰਨੇ ਏਕੜ ਕਹਿੰਦੀ ਆ ਪਲਾਟ ਇਹ ਤਕਰੀਬ-ਕਰੀਬ 8.5 ਏਕੜ ਦੇ ਵਿੱਚ ਹੈ ਤੇ ਬਾਕੀ ਤੁਸੀਂ ਪਲਾਟ ਵੇਚੇ ਆ ਤੁਹਾਡੇ ਕੋਲ ਹੀ ਨਹੀਂ ਨਹੀਂ ਉਹ ਮੇਰੇ ਕੋਲ ਹੀ ਨੇ ਜੀ ਅੱਛਾ ਤੁਸੀਂ ਹਜੇ ਉਹਦੇ ਹਾਂਜੀ ਅਸੀਂ ਉਹਨਾਂ ਨੂੰ ਥੋੜਾ ਡਿਵੈਲਪ ਕੀਤਾ ਹੈਗਾ ਸਾਰਾ ਉਹਦੇ ਉਹ ਨੂੰ ਅਸੀਂ ਆਪਣਾ ਪੂਰੀ ਡਿਵੈਲਪਮੈਂਟ ਮੰਗ ਹੀ ਕਰਦੇ ਹਾਂ ਤੁਸੀਂ ਮੈਂ ਤਾਂ ਦੇਖੋ ਜੀ ਇਹਨਾਂ ਦੇ ਨਾਲ ਜੀ ਇਹ ਜਿਹੜੇ ਮਿਸਟਰ ਦਰਪਨ ਦਾਦੂ ਹੈਗੇ ਆ ਜਾਂ ਇੱਕ ਹੋਰ ਹੈਗੇ ਉਹਨਾਂ ਦਾ ਸਾਨੂੰ ਪਤਾ ਵੀ ਨਹੀਂ ਕੋਣ ਨੇ ਜੀ ਉਹਨਾਂ ਦੇ ਜੇ ਪਲਾਟਸ ਦੇ ਵਿੱਚੋਂ ਡਰੇਨ ਨਿਕਲਦੀ ਹੈ ਜੀ ਔਰ ਉਹਦੀ ਜ਼ਿੰਮੇਵਾਰੀ ਪ੍ਰਵੀਨ ਕੁਮਾਰ ਦੀ ਪੜਦੀ ਹੈਗੀ ਹੈ ਔਰ ਉਹ ਇਹਨਾਂ ਨੂੰ ਕੰਪੰਸੇਟ ਕਰੇ ਜਿਸ ਤਰ੍ਹਾਂ ਵੀ ਹੈ ਅੱਜ ਨਿੱਪੀ ਉਹਨਾਂ ਨਾਲ ਤੁਸੀਂ ਆਏ ਹੋ ਇਹਨਾਂ ਨਾਲ ਆਹ ਇੱਕ ਭੱਲਾ ਹੋਣਾ ਨਾਲ ਇਹਨਾਂ ਨੂੰ ਵੀ ਪੁਰਾਣੇ ਜਾਣਦੇ ਹੋ ਤੁਸੀਂ ਨਹੀਂ ਮੈਂ ਇਹਨਾਂ ਨੂੰ ਨਹੀਂ ਜ਼ਿਆਦਾ ਜਾਣਦਾ ਜੀ ਸ਼ਹਿਰ ਦੇ ਵਿੱਚ ਨਾਮ ਤੱਕ ਜਿੱਦੇ ਸੁਣੀ ਹੁੰਦੇ ਪਰ ਤਾਂ ਬਾਕੀ ਜਿਹੜਾ ਹੈਗਾ ਮੈਂ ਸਿਰਫ ਇਹੀ ਕਹਿਣਾ ਚਾਹਨਾ ਕਿ ਜਿਹੜੀ ਇਹ ਦਰਪਨ ਦਾਦੂ ਦਾ ਕੇਸ ਤੇ ਵਿੱਚ ਮੈਂ ਬਾਕੀ ਕੇਸਾਂ ਬਾਰੇ ਮੈਨੂੰ ਕੁਝ ਨਹੀਂ ਪਤਾ ਹੈਗਾ ਦਰਪਨ ਦਾਦੂ ਦਾ ਵਗੜਾ ਕੇਸ ਹੈਗਾ ਉਹਦੇ ਵਿੱਚ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਇਹ ਇਹਨਾਂ ਨੂੰ ਇਹ 플ੌਟ ਜਿਹੜਾ ਹੈ ਪ੍ਰਵੀਨ ਕੁਮਾਰ ਨੇ ਵੇਚਿਆ ਔਰ ਇੰਟੈਂਸ਼ਨਲ ਫਰਾਡ ਹੈ ਕਿਉਂਕਿ ਇਹਨੂੰ ਪ੍ਰਵੀਨ ਕੁਮਾਰ ਨੂੰ ਪਤਾ ਸੀ ਕਿ ਇਹਨਾਂ ਦੇ 플ੌਟ ਦੇ ਵਿੱਚੋਂ ਸਰਕਾਰੀ ਖਾਲਾ ਨਿਕਲਦਾ ਹੈ ਔਰ ਉਹ ਜਦੋਂ ਹੁਣ ਡਰੇਨ ਡਿਪਾਰਟਮੈਂਟ ਨੇ ਹੁਣ ਜਦੋਂ ਪਿਛਲੇ ਸਾਲ ਉਹਦੇ ਵਿੱਚੋਂ ਡਰੇਨ ਕੱਢੀ ਆ ਤਾਂ ਇਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਸਾਡੇ ਪਲਾਟ ਦੇ ਵਿੱਚੋਂ ਡਰੇਨ ਨਿਕਲਦੀ ਹੈ ਔਰ ਉਸ ਦੀ ਮੈਂ ਇਸ ਗੱਲ ਇਹ ਗੱਲ ਦੀ ਮੈਂ ਉਹ ਕਨਫਰਮੇਸ਼ਨ ਕਰਦਾ ਕਿ ਇਹਨਾਂ ਨੇ ਪ੍ਰਵੀਨ ਕੁਮਾਰ ਨੇ 2013 ਦੇ ਵਿੱਚ ਇਹ ਨਕਸ਼ੇ ਬਣਾ ਕੇ ਡਲਾਡਾ ਦੇ ਵਿੱਚ ਅਪਰੂਵਲ ਵਾਸਤੇ ਪਾਈ ਸੀ ਔਰ ਉੱਥੇ ਇਹਨਾਂ ਦੇ ਪਲਾਟ ਦੇ ਵਿੱਚ ਡਰੇਨ ਸ਼ੋ ਕੀਤੀ ਹੋਈ ਸੋ ਇਸ ਸੋ ਕਲੀਅਰ ਹੁੰਦਾ ਹੈਗਾ ਕਿ ਇਹਨਾਂ ਨੂੰ ਇਸ ਗੱਲ ਦਾ ਪਤਾ ਸੀ ਔਰ ਉਸ ਮੈਪ ਦੀ ਕਾਪੀ ਵੀ ਸਾਡੇ ਕੋਲ ਹੈ ਉਸ ਮੈਪ ਦੀ ਕਾਪੀ which was submitted in gladder that time that copy is with us ਤੇ ਇਹ ਤੇਰੀ ਕਲੋਨੀ ਸੀ ਪ੍ਰਵੀਨ ਨਗਰਵਾਲ ਦੀ ਸੀ ਐਮ ਕੇ ਆ ਹਾਂਜੀ ਹਾਂਜੀ ਪ੍ਰਵੀਨ ਅਗਰਵਾਲ ਦੀ ਸੀ ਇਹਦੇ ਬੇਟੇ ਦੇ ਨਾਮ ਦੇ ਉੱਤੇ ਇਹ ਇਹਨਾਂ ਨੇ ਲਾਇਸੈਂਸ ਅਪਲਾਈ ਕੀਤਾ ਸੀ ਜਿਹੜਾ ਕਿ ਕਿਸੇ ਕਾਰਨਾ ਕਰਕੇ ਇਹਨਾਂ ਨੂੰ ਲਾਇਸੈਂਸ ਨਹੀਂ ਮਿਲਿਆ ਬਟ ਇਟ ਇਜ਼ ਔਨ ਰਿਕਾਰਡਸ ਕਿ ਜਿਹੜਾ ਇਹ ਡਰੇਨ ਜਿਹੜਾ 플ੌਟ ਜਿਹੜਾ ਹੈਗਾ ਇਹਨਾਂ ਦਾ ਦਰਪਨ ਦਾਦੂ ਦਾ ਉਹ ਉਹਦੇ ਵਿੱਚੋਂ ਡਰੇਨ ਨਿਕਲਦੀ ਹੈ और वो प्लॉट जरा ऑलरेडी इन्होंने दस साल पहला ग्यारह साल पहला बेचा हो अ इसलिए अस मिल रहे हैं कि साढ़े नाल इंटेंशनल फ्रॉड होया जोड़ा प्लॉट के बारे गल आगे जी ने दसी है वो तो मेरा पच्चीस साल तीस साल पुराना दोस्त है दर्पण दादू उसकी कंपनी के नाम पर है मैं और दर्पण इकट्ठे प्रॉपर्टी का काम करते हैं तो देर आर सो मैनी प्रॉपर्टीज कोई दर्पण के नाम पे होती है या उसकी कंपनी के नाम पे होती है इसमें हमें आठ दस महीने में ये पता लगा कि हमारे सोलह गज के प्लाट में से ये खाला निकल गया गवर्नमेंट ने निकाल दिया और हमारे को इसके लिए प्री नोटिस आया तो जब हमने इसके ऊपर हमने वर्किंग घड़ी पूरा चेक करा तो हमने देखा कि जो कॉलोनाइज़र ने मैप ग्लाडा में सबमिट कर रखा है उसमें उसने भी गलाडा उस गलाडा को ये खाला ही दिखा रखा है तो उसने सोच समझ के हमें फ्रॉड से वो जगह सरकारी जगह का कब्जा दे दिया हमारी रजिस्ट्री 2008 की हो रखी है इंतकाल चल रखे हैं हमारे पोजेसन थे उल्टा हमें अपनी बाउंड्री वॉल का नुकसान हो गया आज सोलह गज की बाउंड्री वॉल करने में कितने पैसे लगते हैं आप समझ ही सकते हैं वो तो सारी बाउंड्री वॉल हमारी टूट गई है राइट नाउ कॉलोनी विद धाग्यापाल जी हमने आग्यापाल जी से रिक्वेस्ट करी इन्होंने हमारा कंसेंसस बनाने की बड़ी कोशिश करी और इन्होंने बहुत हमारा साथ दे रहे हैं पिछले दस महीने से पर वो बंदा कई हाथ नहीं पकड़ा रहा प्रवीण अग्रवाल उसने दर्पण को फ़ोन पे ये बोला तो उससे जो होता वो कर ले अच्छा। तो आग... उसने दर्पण को फ़ोन पे ये बोला और मैं और दर्पण उस टाइम इकट्ठे थे उसने दर्पण को फ़ोन पे बोला तुमसे जो बन बढ़ता है कर लो मैंने कुछ नहीं करना जो करना आग्ञा पाल जी ने करना है आज्ञा पाल जी कहते हैं कि मेरा क्या रोल है तुमने प्लॉट किससे खरीदा था तुम्हें पोजीशन किसने दिया मैंने तो कॉलोनी तीन साल पहले ली है ठीक है बस हमारे को ना आज सिर्फ पेपर ही है तो संदीप जी हमारे पास और कुछ नहीं है आप जैसे प्रवीण जी, जी, जी से मिले प्रवीण जी से मिले बिल्कुल मिले जी जब तो मिले तो उन्होंने उन्होंने हमें राय दी हम गोड में गेस कर दो आप कॉलोनी पूरी पे स्टे ले लो वो हमने हम वी आर इन द प्रोसेस ऑफ गेटिंग स्टे आल्सो नहीं पर वो केंद्र जी जो करंट कॉलोनाइजर है वो आपको प्रॉपर्टी देगा पर हम इनसे क्यों लें जब हमने इनसे खरीद दी नहीं आज्ञा पाल जी हमें क्यों दे, दे। कॉम्प ऐसा हो सकता है आज्ञा पाल जी ने कहा कि ये यार अगर सपोज तुम्हें सोलह सौ इकतालीस गज की बजाय पंद्रह सौ गज देता है मैं एक सौ इकतालीस गज ऐसे कॉलोनाइजर आपको कॉम्पनसेट कर दूंगा मैं तो यही कर सकता हूँ ना कोई पाँच दस परसेंट की कमी है तो वो कॉम्पनसेट करने को तैयार है फिर हम ऐसा नहीं है हम पूरे जिस बंदे जो ब्रोकर था क्या नाम था जी दत्ता तेजपाल बेटा तेजपाल छड्डा ब्रोकर जिसने आ गयापाल जी को ये जमीन लेके दी थी यूज भल्ला जी आ गयापाल जी मैं दर्पण प्रवीण अंकल प्रवीण अग्रवाल जी के ब्रदर बल्ली जी सारे बैठे तब भी ये किसी को सनी भल्ला सनी भल्ले नु भी उथे बुलाया जी तुम्हारे खास दोस्त खास दोस्त भाई है जैसे आप हां वही तो फिर वो भी नहीं करवा कोई तो कुछ, कुछ नहीं करवा तो नहीं जी कुछ नहीं कोई करवा अच्छा। कुछ नहीं करवा। तो कॉलोनी तो तो में जगह दे दो सोलह सौ इकतालीसली आज का प्राइस बताएंगे आज दस हजार रेट है तो अगर सोलह सौ इकतालीस गज का है तो अप्रोक्सीमेटली एक बासठ का हो गया ਤਨ ਮੇਰਾ ਭਾਈ ਵੱਲ ਹੈਗਾ ਪ੍ਰਵੀਨ ਅਗਰਵਾਲ ਜਿਹਨੂੰ ਗੁਪਤਾ ਹੈਗਾ ਪ੍ਰਵੀਨ ਗੁਪਤਾ ਇਹ ਸਾਡੇ ਪੁਰਾਣੇ ਵਾਕਫ ਹੈਗੇ ਆ ਸੇਮ ਲਾਈਨ ਚ ਇੰਡਸਟਰੀ ਚ ਹੈਗੇ ਆ ਤੇ ਅਤਨ ਦੋ ਸਾਲ ਪਹਿਲਾਂ ਮੇਰੇ ਨਾਲ ਇਕੱਠੇ ਅਸੀਂ ਜ਼ਮੀਨ ਦਾ ਕੰਮ ਸ਼ੁਰੂ ਕੀਤਾ ਸਾਊਥ ਸਿਟੀ ਉਸ ਚ ਇੰਨੇ ਲੈਂਡ ਵੀ ਗੜਬੜ ਕੀਤੀ ਮੇਰੇ ਨਾਲ ਤੇ ਵਿਕਚਣ ਵੇਲੇ ਵੀ ਗੜਬੜ ਕੀਤੀ ਉਸ ਤੋਂ ਬਾਅਦ ਪਤਾ ਲੱਗਦਾ ਪਿਆ ਇਹ ਵਿਚਕਾਰ ਲੋਕਾਂ ਦੇ ਜਿਹੜੇ ਪ੍ਰੋਜੈਕਟ ਹੁੰਦੇ ਉਸ ਉਸਮਾਨ ਚੱਕ ਕੇ ਅਗਲੇ ਨੂੰ ਬਲੈਕਮੇਲ ਕਰ ਰਿਹਾ ਜਦ ਮੈਨੂੰ ਇਸ ਗੱਲ ਦਾ ਪਤਾ ਲੱਗੇ ਇਦਾਂ ਮੈਨੂੰ ਮਨਾ ਕਰਤਾ ਮੈਂ ਇਹ ਕੰਮ 'ਚ ਨਹੀਂ ਆਣਾ ਇਸ ਆਪਣੀ ਸ਼ਹਿਰਦਾਰੀ ਆਪਣਾ ਬਦਨਾਮੀ ਨਹੀਂ ਕਰਨੀ ਪਰ ਇਹ ਕਿ ਨਾ ਤੈਨੂੰ ਨਹੀਂ ਪਤਾ ਤੂੰ ਚੁੱਪ ਰਹਿ